ਆਲੂ ਦੀ ਫਸਲ ਨੂੰ ਹੁਣ ਕੋਰੇ ਤੋਂ ਬਚਾਉਣਾ ਬੜਾ ਜ਼ਰੂਰੀ ਹੈ, ਕੋਰੇ ਦੀ ਮਾਰ ਤੋਂ ਬਚਾਉਣਾ ਬੜਾ ਜ਼ਰੂਰੀ ਹੈ। ਪਿਛਲੇ ਸਾਲ ਕੱਚੀ ਪਟਾਈ ਵਾਲਾ ਆਲੂ ਹੈ ਚਾਹੇ ਪੱਕੀ ਪਟਾਈ ਵਾਲਾ ਆਲੂ ਹੈ, ਉਹਦਾ ਕੋਰੇ ਨੇ ਬਹੁਤ ਕਾਫੀ ਜਿਹੜਾ ਨੁਕਸਾਨ ਕੀਤਾ ਸੀਗਾ। ਹੁਣ ਆਲੂ ਦੀ ਫਸਲ ਸੱਠ ਪੈਂਹਠ ਦਿਨ ਦੀ ਵੀ ਹੈ, ਕਿਤੇ ਪੈਂਤੀ ਚਾਲੀ ਦਿਨ ਦੀ ਵੀ ਹੈ, ਕਿਉਂਕਿ ਕਿਤੇ ਆਲੂ ਅਗੇਤਾ ਲੱਗਿਆ, ਕਿਤੇ ਪਛੇਤਾ ਆਲੂ ਜਿਹੜਾ ਕਿਸਾਨਾਂ ਨੇ ਲਾਇਆ। ਇਸ ਵਾਰ ਕੱਚੀ ਪਟਾਈ ਵਾਲਾ ਆਲੂ ਘੱਟ ਜਿਹੜਾ ਕਿਸਾਨਾਂ ਨੇ ਪੱਟਿਆ, ਕਿਉਂਕਿ ਉਹਨੂੰ ਪੱਕੀ ਪਟਾਈ ਦੇ ਵੱਲ ਜਿਹੜੇ ਲੈ ਕੇ ਗਏ ਹੈ, ਕਿਉਂਕਿ ਜਿਹੜੇ ਕਿਸਾਨਾਂ ਦਾ ਕੱਚੀ ਪਟਾਈ ਆਲੂ ਕੱਚੀ ਪਟਾਈ ਵਾਲਾ ਆਲੂ ਹੈ ਜਿਹੜੇ ਉਹਦਾ ਰੇਟ ਚੰਗਾ, ਉਹਨਾਂ ਨੂੰ ਐਡਜਸਟਮੈਂਟ ਹੋ ਜਾਂਦੀ ਹੈ, ਤਾਂ ਤਾਂ ਕੱਚੀ ਪਟਾਈ ਵਾਲਾ ਆਲੂ ਪੱਟ ਰਿਹਾ, ਨਹੀਂ ਕਿਸਾਨ ਭਰਾ ਉਸ ਆਲੂ ਨੂੰ ਪੱਕੀ ਪਟਾਈ ਦੇ ਵੱਲ ਜਿਹੜੇ ਲੈ ਕੇ ਜਾਣਗੇ। ਪਹਿਲਾਂ ਕਿਸਾਨ ਭਰਾਵਾਂ ਨੇ ਚੰਗੀਆਂ ਖਾਦ ਖੁਰਾਕਾਂ, D A P, super potash ਵਰਤਿਆ ਬਿਜਾਈ ਸਮੇਂ। ਉਸ ਤੋਂ ਬਾਅਦ ਚੰਗੇ ਫੰਗੀਸਾਈਡ ਵਰਤੇ, ਕਰਜਟ, ਰਿਡੋਮਿਲ ਗੋਲਡ, ਪੋਲੀਰਾਮ, ਐਕਰੋਬਿਟ, ਕਾਫੀ ਕੰਪਨੀਆਂ ਦੇ ਬ੍ਰਾਂਡ ਤੋਂ ਬ੍ਰਾਂਡ ਫੰਗੀਸਾਈਡ ਜਿਹੜੇ ਵਰਤੇ, ਕੰਟੈਕਟ ਅਤੇ ਸਿਸਟੈਮਿਕ। ਹੁਣ ਆਲੂ ਦੀ ਫਸਲ ਨੂੰ ਤਾਕਤ ਦੇਣੀ ਬੜੀ ਜ਼ਰੂਰੀ ਹੈ, ਕਿਉਂਕਿ ਹੁਣ ਐਮ ਪੰਤਾਲੀ ਦੇ ਨਾਲ ਵੀ ਕੰਮ ਚੱਲ ਜੂਗਾ, ਪਰ ਇੱਥੇ ਆ ਕੇ ਕਿਸਾਨ ਭਰਾ ਕੋਰੇ ਤੋਂ ਬੜਾ ਘਬਰਾਉਂਦੇ ਆ। ਕੋਰੇ ਦੀ ਮਾਰ ਤੋਂ ਆਲੂ ਦੀ ਫਸਲ ਨੂੰ ਬਚਾਉਣਾ ਬੜਾ ਜ਼ਰੂਰੀ ਹੈ, ਕਿਉਂਕਿ ਸਭ ਤੋਂ ਜ਼ਰੂਰੀ ਪੋਟਾਸ਼ ਤੱਤ ਆਪਾਂ ਵਰਤਦੇ ਹਾਂ। ਪੋਟਾਸ਼ ਤੱਤ ਆਲੂ ਦੀ ਫਸਲ ਦੇ ਵਿੱਚ ਉੱਚ ਤਾਪਮਾਨ ਦੇ ਪ੍ਰਭਾਵ ਤੋਂ ਆਪਾਂ ਵਰਤਦੇ ਹਾਂ। ਸ਼ੁਰੂਆਤੀ ਤੌਰ 'ਤੇ ਗੱਟਾ ਡੇਢ ਡੇਢ ਦੋ ਦੋ ਗੱਟੇ ਆਪਾਂ ਆਲੂ ਦੇ ਵਿੱਚ ਪੋਟਾਸ਼ ਇਸ ਲਈ ਪਾਉਂਦੇ ਹਾਂ ਕਿ ਵੀ ਗਰਮੀ ਦੇ ਸਟ੍ਰੈਸ ਆਲੂ ਦੇ ਜਰਮੀਨੇਸ਼ਨ 'ਤੇ ਨਾ ਪਵੇ। ਅਤੇ ਹੁਣ ਵੀ ਆਪਾਂ ਪੋਟਾਸ਼ ਆਲੂ ਦੇ ਵਿੱਚ ਕੋਰੇ ਦੀ ਮਾਰ ਤੋਂ ਬਚਾਉਣ ਦੇ ਲਈ ਆਪਾਂ ਆਲੂ ਦੀ ਫਸਲ ਦੇ ਵਿੱਚ ਪੋਟਾਸ਼ ਤੱਤ ਵਰਤਣਾ। ਉਹਦੇ ਵਿੱਚ ਐਨ ਪੀ ਕੇ ਵਰਤਦੇ ਹਾਂ ਆਪਾਂ ਜ਼ੀਰੋ ਬਵੰਜਾ ਚੌਂਤੀ, ਜ਼ੀਰੋ ਜ਼ੀਰੋ ਪੰਜਾਹ, ਤੇਰ੍ਹਾਂ ਜ਼ੀਰੋ ਪੰਤਾਲੀ, ਜ਼ੀਰੋ ਪੈਂਤੀ ਪਚਵੰਜਾ, ਜ਼ੀਰੋ ਪਚਵੰਜਾ ਪੈਂਤੀ ਵੀ ਵਰਤਦੇ ਹਾਂ। ਐਡਵਾਂਸ ਪੈਸਟੀਸਾਈਡ ਦੇ ਪੋਟਾਸ਼ ਵੀ ਆਉਂਦੇ ਆ, ਕਿਉਂਕਿ ਵਿੱਚ ਕਿਸਾਨ ਭਰਾ ਹੁਣ ਫੰਗੀਸਾਈਡ ਦੇ ਵੱਲ ਜ਼ਿਆਦਾ ਜਾਈ ਜਾਂਦੇ, ਕਿਉਂਕਿ ਹੁਣ ਜੇ ਤੁਹਾਡਾ ਆਲੂ ਜਿਵੇਂ ਆਹ ਆਲੂ ਪੈਂਤੀ ਚਾਲੀ ਦਿਨ ਦਾ, ਇਹਦੇ ਵਿੱਚ ਤੁਸੀਂ ਫੰਗੀਸਾਈਡ ਚੰਗੇ ਵਰਤੋ, ਕਿਉਂਕਿ ਛੋਟਾ ਆਲੂ ਆ। ਇਹ ਆਲੂ ਵੱਡਾ, ਇਹਦੇ ਵਿੱਚ ਆਪਾਂ ਨੇ ਫੰਗੀਸਾਈਡ ਪਹਿਲਾਂ ਵਰਤ ਚੁੱਕੇ ਹਾਂ, ਹੁਣ ਆਪਾਂ ਇਹਦੇ ਵਿੱਚ ਇਕੱਲਾ ਐਮ ਪੰਤਾਲੀ ਹੀ ਕਰੋ। ਅਤੇ ਆਲੂ ਦੀ ਫਸਲ ਨੂੰ ਪੋਟਾਸ਼ ਤੱਤ ਦੇਣਾ ਬੜਾ ਜ਼ਰੂਰੀ ਹੈ, ਸ਼ੁਰੂਆਤੀ ਤੌਰ 'ਤੇ ਵੀ ਅਤੇ ਪੈਂਹਠ ਸੱਤਰ ਦਿਨ ਦੀ ਸਟੇਜ 'ਤੇ ਆ ਕੇ ਵੀ, ਕਿਉਂਕਿ ਪਿਛਲੇ ਸਾਲ ਕੋਰੇ ਦੀ ਮਾਰ ਕਾਫੀ ਪਈ ਸੀ ਆਲੂ 'ਤੇ, ਕਿਉਂਕਿ ਪਿਛਲੇ ਸਾਲ ਸਭ ਤੋਂ ਜ਼ਿਆਦਾ ਕੋਰਾ ਪਿਆ ਸੀ, ਟੈਂਪਰੇਚਰ ਸੀ ਜਿਹੜਾ ਕਾਫੀ ਜਿਹੜਾ ਲੋਅ ਜਾ ਚੁੱਕਿਆ ਸੀਗਾ।
ਅਤੇ ਜਿਵੇਂ ਹੋਰ ਫਸਲਾਂ ਨੂੰ ਤਾਂ ਆਪਾਂ ਕਾਜ ਵਗੈਰਾ ਲਾ ਕੇ ਢੱਕ ਦਿੰਦੇ ਹਾਂ, ਟਮਾਟਰ ਨੂੰ, ਮਿਰਚ ਨੂੰ, ਕਿਉਂਕਿ ਇਹਨੂੰ ਆਪਾਂ ਢੱਕ ਵੀ ਨਹੀਂ ਸਕਦੇ ਕਿਉਂਕਿ ਇਹ ਥੋੜ੍ਹਾ ਜਿਹਾ ਸਖਤ ਹੁੰਦਾ, ਪਰ ਇਹਦੇ ਵਿੱਚ ਆਪਾਂ ਪੋਟਾਸ਼ ਤੱਤ ਜੇ ਆਪਾਂ ਜਿਵੇਂ ਅੱਜ ਪੰਜ ਛੇ ਪੋਹ ਹੋ ਗਿਆ, ਪੋਹ ਪੋਹ ਦੇ ਮਹੀਨੇ ਘੱਟੋ ਘੱਟ ਚਾਰ ਤੋਂ ਪੰਜ ਸਪਰੇਹਾਂ ਤੁਸੀਂ ਪੋਟਾਸ਼ ਤੱਤ ਦੀਆਂ ਵਰਤਣੀਆਂ ਨੇ, ਚਾਰ ਤਾਂ ਕਰੋ ਹੀ ਕਰੋ। ਉਹਦੇ ਵਿੱਚ ਤੇਰ੍ਹਾਂ ਜ਼ੀਰੋ ਪੰਤਾਲੀ ਦੱਸਿਆ ਤੁਹਾਨੂੰ, ਐਮ ਜ਼ੀਰੋ ਬਵੰਜਾ ਚੌਂਤੀ ਦੱਸਿਆ ਤੁਹਾਨੂੰ, ਜ਼ੀਰੋ ਜ਼ੀਰੋ ਪੰਜਾਹ ਦੱਸਿਆ, ਜ਼ੀਰੋ ਪਚਵੰਜਾ ਪੈਂਤੀ ਦੱਸਿਆ, ਜ਼ੀਰੋ ਪੈਂਤੀ ਪਚਵੰਜਾ ਦੱਸਿਆ। ਇਹਨਾਂ ਦੇ ਵਿੱਚ ਪੋਟਾਸ਼ ਤੱਤ ਹੁੰਦਾ। ਇਕੱਲੇ ਪੋਟਾਸ਼ ਵੀ ਬੜੀਆਂ ਕੰਪਨੀਆਂ ਦੇ ਆਉਂਦੇ ਆ, ਕੋਈ ਇੱਕ ਸੌ ਅੱਸੀ ਗ੍ਰਾਮ ਪੈਂਦਾ, ਕੋਈ ਅਠਤਾਲੀ ਗ੍ਰਾਮ ਪੈਂਦਾ, ਉਹਨਾਂ ਨੂੰ ਵੀ ਤੁਸੀਂ ਵਰਤਣਾ, ਕਿਉਂਕਿ ਪੋਟਾਸ਼ ਤੱਤ ਇੱਕ ਇਸ ਤਰ੍ਹਾਂ ਦਾ ਇੱਕ ਕਵਰ ਕਰਦਾ ਵੀ ਜੇ ਤੁਹਾਡੀ ਫਸਲ ਗਰਮੀ ਦੇ ਵਿੱਚ ਉਹਨੂੰ ਗਰਮੀ ਦੀ ਸਟ੍ਰੈਸ ਤੋਂ ਬਚਾਉਣਾ, ਜੇ ਤੁਹਾਡੀ ਫਸਲ ਠੰਡ ਦੇ ਵਿੱਚ ਜ਼ਿਆਦਾ ਕੋਰੇ ਦੇ ਵਿੱਚ ਜਾਂਦੀ ਹੈ ਤਾਂ ਆਪਣੀ ਫਸਲ ਨੂੰ ਜਿਹੜਾ ਕੋਰੇ ਤੋਂ ਜਿਹੜਾ ਬਚਾ ਕੇ ਰੱਖਣਾ, ਕਿਉਂਕਿ ਪੋਟਾਸ਼ ਤੱਤ ਹਰ ਇੱਕ ਪੱਖੋਂ ਕੰਮ ਕਰਦਾ। ਛੋਟੀ ਮੋਟੀ ਬਿਮਾਰੀ ਆਉਣ ਦੇ ਪ੍ਰਤੀ ਵੀ ਕ ਆਪਣੀ ਫਸਲ ਨੂੰ ਉਸ ਬਿਮਾਰੀ ਦੇ ਨਾਲ ਲੜਨ ਦੇ ਲਈ ਸਹਿਣਸ਼ੀਲਤਾ ਰੱਖਦਾ, ਚਾਹੇ ਤੁਹਾਡੀ ਕਣਕ ਦੀ ਫਸਲ ਹੈ, ਚਾਹੇ ਝੋਨੇ ਦੀ ਫਸਲ ਹੈ। ਕਣਕ ਅਤੇ ਝੋਨੇ 'ਤੇ ਆਪਾਂ ਉੱਚੇ ਤਾਪਮਾਨ ਦੀ ਸਟ੍ਰੈਸ ਤੋਂ ਬਚਾਉਣ ਦੇ ਲਈ ਆਪਾਂ ਗਰਮੀ ਦੇ ਵਿੱਚ ਝੋਨੇ ਦੀ ਫਸਲ ਵਿੱਚ ਗੱਭ ਅਵਸਥਾ ਸਮੇਂ ਪੋਟਾਸ਼ ਤੱਤ ਆਪਾਂ ਇਸ ਲਈ ਵਰਤਦੇ ਹਾਂ ਕਿ ਗੱਭੇ ਉੱਤੇ ਗਰਮੀ ਦੀ ਮਾਰ ਨਾ ਪਵੇ। ਫਰਵਰੀ ਦੇ ਐਂਡ ਦੇ ਵਿੱਚ ਪੋਟਾਸ਼ ਆਪਾਂ ਕਣਕ ਦੀ ਫਸਲ ਵਿੱਚ ਇਸ ਲਈ ਵਰਤਦੇ ਹਾਂ ਕਿਉਂਕਿ ਕਣਕ ਦੀ ਫਸਲ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਮੌਸਮ ਦਾ ਪ੍ਰਭਾਵ ਨਾ ਪਵੇ, ਗਰਮੀ ਦਾ ਪ੍ਰਭਾਵ ਨਾ ਪਵੇ। ਇਸ ਲਈ ਆਪਾਂ ਆਲੂ ਦੇ ਵਿੱਚ ਕੋਰੇ ਤੋਂ ਬਚਾਉਣਾ। ਕੋਰੇ ਤੋਂ ਫਸ ਕਣਕ ਆਲੂ ਦੀ ਫਸਲ ਨੂੰ ਜੇ ਆਪਾਂ ਕੋਰੇ ਤੋਂ ਬਚਾ ਗਏ, ਆਪਣਾ ਜਿਹੜਾ ਝਾੜ ਵੱਧ ਜਾਣਾ। ਜੇ ਆਪਾਂ ਇਸ ਟਾਈਮ ਆਲੂ ਦੀ ਫਸਲ ਦੇ ਵਿੱਚ ਪੋਟਾਸ਼ ਤੱਤ ਨੂੰ ਨਾ ਲੈ ਕੇ ਗਏ ਤਾਂ ਆਪਣੀ ਆਲੂ ਦੀ ਫਸਲ ਖਰਾਬ ਵੀ ਹੋ ਸਕਦੀ ਹੈ, ਕਿਉਂਕਿ ਹੁਣ ਪ ਵੀਹ ਪੱਚੀ ਦਿਨ ਠੰਡ ਵੀ ਜ਼ਿਆਦਾ ਪੈਣੀ ਹੈ। ਦਿਨ ਦਾ ਤਾਪਮਾਨ ਤੇਰ੍ਹਾਂ ਚੌਦਾਂ ਡਿਗਰੀ ਜਾ ਰਿਹਾ ਅਤੇ ਰਾਤ ਦਾ ਤਾਪਮਾਨ ਸੱਤ ਅੱਠ ਡਿਗਰੀ 'ਤੇ ਜਾ ਰਿਹਾ ਅਤੇ ਹੱਥਾਂ ਪੈਰਾਂ ਨੂੰ ਵੀ ਪਤਾ ਲੱਗਦਾ ਵੀ ਇਸ ਵਾਰ ਕੋਰਾ ਕਿੰਨਾ ਪੈਣਾ। ਅਤੇ ਮੇਰੀ ਇਹੀ ਰਿਕੁਐਸਟ ਹੈ ਮੇਰੇ ਕਿਸਾਨ ਭਰਾਵਾਂ ਨੂੰ ਵੀ ਪੋਟਾਸ਼ ਤੱਤ ਤੁਸੀਂ ਜ਼ਰੂਰ ਵਰਤੋ। ਜੇ ਤੁਸੀਂ ਮਹੀਨੇ ਦੇ ਵਿੱਚ ਤਿੰਨ ਸਪਰੇਆਂ ਪੰਤਾਲੀ ਦੀਆਂ ਕਰਦੇ ਹੋ ਤਾਂ ਘੱਟੋ ਘੱਟ ਦੋ ਜਾਂ ਤਿੰਨ ਸਪਰੇਹਾਂ ਤੁਸੀਂ ਪੋਟਾਸ਼ ਤੱਤ ਦੀਆਂ ਵੀ ਵਰਤੋ। ਇਕੱਲੇ ਪੋਟਾਸ਼ ਤੱਤ ਨੂੰ ਵਰਤੋ, ਵਿੱਚ ਕੋਈ ਦਵਾਈ ਪਾਉਣ ਦੀ ਤੁਸੀਂ ਖੇਚਲਾ ਨਾ ਕਰੋ, ਕਿਉਂਕਿ ਹੁਣ ਸਪਰੇਅ ਕਰਨ ਦੇ ਵੱਡੇ ਵੱਡੇ ਸਿਸਟਮ ਆ। ਜਿਹੜੇ ਕਿਸਾਨ ਭਰਾ ਦੇ ਕੋਲੇ ਪੰਦਰਾਂ ਵੀਹ ਏਕੜ ਆਲੂ ਦੇ ਲੱਗੇ ਹੋਏ ਆ, ਉਹਦੇ ਕੋਲ ਚੰਗਾ ਸਾਧਨ ਹੈਗਾ ਸਪਰੇਅ ਕਰਵਾਉਣ ਦਾ। ਅਤੇ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ, ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਕਰਿਓ ਵੀ ਤੁਹਾਡੇ ਆਲੂ ਕਿਹੜਾ ਲੱਗਿਆ ਅਤੇ ਕਿਹੜੀ ਕਿਸਮ ਤੁਸੀਂ ਨੇ ਇਸ ਵਾਰ ਲਾਈ ਹੈ। ਜਿਵੇਂ ਡਾਇਮੰਡ ਅਤੇ ਖਿਆਤੀ ਆਲੂ ਜਿਹੜਾ ਜ਼ਿਆਦਾ ਕਿਸਾਨ ਭਰਾ ਆਪਣੇ ਲਾਉਂਦੇ ਆ, ਜਿਵੇਂ ਬਰਨਾਲਾ ਸਾਈਡ ਹੋ ਗਈ, ਮਾਨਸਾ ਸਾਈਡ ਦੇ ਵਿੱਚ ਕੁਛ ਕੁ ਪਿੰਡਾਂ ਦੇ ਵਿੱਚ ਜਿਹੜਾ ਆਲੂ ਦਾ ਪਿਛਲੇ ਸਾਲ ਦਾ ਜਿਹੜਾ ਟਰੈਂਡ ਬਣਿਆ ਹੋਇਆ। ਜਿਹੜੇ ਕਿਸਾਨ ਭਰਾਵਾਂ ਨੇ ਕਿਸੇ ਪਿੱਛੇ ਲੱਗ ਕੇ ਆਲੂ ਪਿਛਲੀ ਵਾਰ ਲਾਇਆ ਸੀਗਾ, ਉਹ ਇਸ ਵਾਰ ਆਲੂ ਨਹੀਂ ਲਾਇਆ। ਇਹ ਮਿਹਨਤੀ ਕਿਸਾਨ ਦਾ ਕੰਮ ਹੈ ਆਲੂ ਦੇ ਨਾਲ ਆਲੂ ਦੀ ਖੇਤੀ ਕਰਨਾ।